ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਜਲੰਧਰ ਨਜ਼ਦੀਕ ਮਾਨਯੋਗ ਸ਼੍ਰੀ ਅਮਨਪਾਲ ਸਿੰਘ ਐਸਡੀਐਮ ਫਿਲੌਰ ਅਤੇ ਸ਼੍ਰੀਮਤੀ ਸੁਨੀਤਾ ਖਿੱਲਨ ਨਾਇਬ ਤਹਿਸੀਲਦਾਰ ਫਿਲੌਰ ਵੱਲੋਂ ਸਵੀਪ ਸੰਬੰਧੀ ਪ੍ਰੋਗਰਾਮ ਇਸ ਵਾਰ 70 ਪਾਰ ਕਰਵਾਇਆ ਗਿਆ, ਜਿਸ ਵਿੱਚ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਸੁਸ਼ੀਲਾ ਕੁਮਾਰੀ ਜੀ ਦੀ ਦੇਖ ਰੇਖ ਹੇਠ ਸਕੂਲ ਵਿਦਿਆਰਥੀਆਂ ਨੇ ਵੋਟਾਂ ਨਾਲ ਸੰਬੰਧਿਤ ਬੋਲੀਆਂ ਤੇ ਗਿੱਧਾ ਪਾ ਕੇ ਇਲਾਕਾ ਨਿਵਾਸੀਆਂ ਨੂੰ 1 ਜੂਨ 2024 ਨੂੰ ਹੁੰਮ ਹੁਮਾ ਕੇ ਵੋਟਾਂ ਪਾਉਣ ਲਈ ਪ੍ਰੇਰਿਤ ਕੀਤਾ। ਪ੍ਰਿੰਸੀਪਲ ਸਤਵਿੰਦਰ ਸਿੰਘ, ਸਵੀਪ ਨੋਡਲ ਇੰਚਾਰਜ ਫਿਲੌਰ ਅਤੇ ਸ਼੍ਰੀ ਹਰਜੀਤ ਬਾਵਾ ਵੱਲੋਂ ਇਲਾਕਾ ਨਿਵਾਸੀਆਂ, ਸਮੂਹ ਐਸਡੀਐਮ ਦਫ਼ਤਰ ਸਟਾਫ ਅਤੇ ਸਕੂਲ ਵਿਦਿਆਰਥੀਆਂ ਨੂੰ ਵੋਟਰ ਸਹੁੰ ਚੁਕਾਉਣ ਉਪਰੰਤ 1 ਜੂਨ ਨੂੰ ਹੁੰਮ ਹੁਮਾ ਕੇ ਵੋਟਾਂ ਪਾਉਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਤੇ ਸ਼੍ਰੀ ਨੀਰਜ ਕੁਮਾਰ ਐਸਐਚਓ ਫਿਲੌਰ ਨੇ ਸ਼ਿਰਕਤ ਕੀਤੀ। ਸਕੂਲ ਦੇ ਸਟਾਫ ਮੈਂਬਰਜ਼ ਸ਼੍ਰੀ ਇੰਦਰਜੀਤ ਕੁਮਾਰ, ਸ਼੍ਰੀ ਹਰੀ ਕ੍ਰਿਸ਼ਨ, ਸ਼੍ਰੀ ਮਨੋਹਰ ਲਾਲ, ਸ਼੍ਰੀਮਤੀ ਰਜ਼ੀਆ, ਸ਼੍ਰੀਮਤੀ ਅਨੁਭਵ, ਮਿਸ ਪੂਨਮ ਨਾਇਰ, ਸ਼੍ਰੀਮਤੀ ਸੁਨੀਤਾ ਥਾਪਰ, ਸ਼੍ਰੀਮਤੀ ਲਵਲੀ, ਸ਼੍ਰੀਮਤੀ ਸੀਮਾ ਰਾਣੀ ਕੁਮਾਰੀ, ਮਨਦੀਪ ਕੌਰ, ਸ਼੍ਰੀਮਤੀ ਮਧੂ ਬਾਲਾ, ਸ਼੍ਰੀਮਤੀ ਗੁਰਬਖਸ਼ ਕੌਰ ਅਤੇ ਸ਼੍ਰੀਮਤੀ ਰਾਧਾ, ਸ਼੍ਰੀ ਸੁਰਿੰਦਰਪਾਲ ਸਿੰਘ, ਸ਼੍ਰੀ ਦਵਿੰਦਰ ਸਿੰਘ, ਸ਼੍ਰੀਮਤੀ ਕੋਮਲ ਅਤੇ ਬਾਕੀ ਸਟਾਫ ਮੈਂਬਰ ਵੀ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਹਰੀ ਕ੍ਰਿਸ਼ਨ ਸਰ, ਆਓ ਜੀ, ਆਓ।
ਭਾਰਤ ਦੇਸ਼ ਦਾ ਨਿਵਾਸੀ, ਭਾਰਤ ਦੇ ਲੋਕਤੰਤਰ ਵਿੱਚ ਵਿਸ਼ਵਾਸ ਰੱਖਦੇ ਹੋਏ ਆਪਣੀ ਵੋਟ ਦਾ ਨਿਰਵਾਹ ਬਿਨਾਂ ਜਾਤ ਪਾਤ। ਬੇਟੇ, ਇੱਧਰ ਨੂੰ ਆ ਜਾਓ, ਇੱਧਰ, ਇੱਧਰ, ਇੱਧਰ।
ਨਹੀਂ ਬੈਠਾਂਗੇ, ਹੁਣ ਘਰ ਨਹੀਂ ਬੈਠਾਂਗੇ। ਹੁਣ 1 ਜੂਨ ਨੂੰ ਕੀ ਕਰਨ ਜਾਣਾ? 1 ਜੂਨ ਨੂੰ ਕੀ ਕਰਨ ਜਾਣਾ? ਮੇਰੀ ਵੋਟ, ਮੇਰੀ ਵੋਟ।
ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ 1 ਜੂਨ 2024 ਨੂੰ ਲੋਕ ਸਭਾ ਦੀਆਂ ਸੱਤਵੇਂ ਪੜਾਅ ਦੇ ਵਿੱਚ ਪੰਜਾਬ ਵਿੱਚ ਵੋਟਾਂ ਪੈਣ ਜਾ ਰਹੀਆਂ, ਜਿਹਦੇ ਵਿੱਚ ਕਈ ਤਰ੍ਹਾਂ ਦੀਆਂ ਸਵੀਪ ਐਕਟੀਵਿਟੀਜ਼ ਵੋਟਰਾਂ ਨੂੰ ਜਾਗਰੂਕ ਕਰਨ ਵਾਸਤੇ ਤੇ ਉਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਕਿ ਵੀ ਉਹ ਵੋਟਾਂ 'ਚ ਜ਼ਰੂਰ ਹਿੱਸਾ ਲੈਣ, ਕੀਤੀਆਂ ਜਾ ਰਹੀਆਂ ਹਨ। ਉਸੇ ਲੜੀ ਦੇ ਵਿੱਚ ਅੱਜ ਫਿਲੌਰ ਦੇ ਵਿੱਚ, ਫਿਲੌਰ ਜੋ ਕਿ 030 ਅਸੈਂਬਲੀ ਕੰਸਟੀਚੁਐਂਸੀ ਹੈ, ਜਲੰਧਰ ਪਾਰਲੀਮੈਂਟਰੀ ਕੰਸਟੀਚੁਐਂਸੀ ਦਾ ਹਿੱਸਾ ਹੈ, ਇਹਦੇ ਵਿੱਚ ਵੋਟਰਾਂ ਨੂੰ ਜਾਗਰੂਕ ਕਰਨ ਵਾਸਤੇ ਸਾਡੇ Government Girls Senior Secondary School ਦੇ ਬੱਚਿਆਂ ਨੇ ਅਤੇ ਲੋਕਲ ਜੋ ਹੋਰ ਸਟੂਡੈਂਟਸ, ਹੋਰ ਇੰਸਟੀਚਿਊਟਸ ਦੇ ਬੱਚੇ ਹੈਗੇ ਆ, ਉਹਨਾਂ ਨੇ ਰਲ ਮਿਲ ਕੇ ਇੱਕ ਪ੍ਰੋਗਰਾਮ ਉਲੀਕਿਆ ਸੀ, ਜਿਸ ਦਾ ਨਾਮ ਰੱਖਿਆ ਸੀ ਫਲੈਸ਼ ਮੌਬ। ਇਸ ਤਹਿਤ ਇਹਨਾਂ ਸਾਰੇ ਬੱਚਿਆਂ ਨੇ ਅਚਾਨਕ ਹੀ ਸ਼ਹਿਰ ਦੇ ਵਿੱਚ ਸੜਕ ਦੇ ਉੱਪਰ ਪਹੁੰਚ ਕੇ ਆਉਣ ਜਾਣ ਵਾਲੇ ਟ੍ਰੈਫਿਕ ਨੂੰ ਉਤਸ਼ਾਹਿਤ ਕੀਤਾ ਤੇ ਉਹਨਾਂ ਦੇ ਨਾਲ ਰਲ ਕੇ ਗਿੱਧਾ ਅਤੇ ਭੰਗੜਾ ਕੀਤਾ। ਤੇ ਇਸ ਗਿੱਧੇ ਦੇ ਵਿੱਚ ਉਹ ਬੋਲੀਆਂ ਪਾਈਆਂ ਗਈਆਂ ਜਿਸ ਨਾਲ ਫਿਲੌਰ ਸ਼ਹਿਰ ਵਾਸੀ ਜਾਗਰੂਕ ਹੋਣ ਅਤੇ ਵੋਟਾਂ ਦੇ ਵਿੱਚ ਆਪਣਾ ਹਿੱਸਾ ਪਾਉਣ। ਇਹਦੇ ਵਿੱਚ ਸਕੂਲਾਂ ਦੇ ਬੱਚਿਆਂ ਨੇ, ਟੀਚਰਾਂ ਨੇ ਅਤੇ ਸਾਡੀ ਟੀਮ ਨੇ ਅਤੇ ਫਿਲੌਰ ਵਾਸੀਆਂ ਨੇ ਬਹੁਤ ਹੀ ਹੁੰਮ ਹੁਮਾ ਕੇ ਹਿੱਸਾ ਲਿੱਤਾ। ਤੇ ਮੈਂ ਫਿਲੌਰ ਵਾਸੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਉਹ ਇਹਨਾਂ ਵੋਟਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਮੈਨੂੰ ਉਮੀਦ ਹੈ ਕਿ ਫਿਲੌਰ ਵਾਸੀ ਇਸ ਵਾਰੀ 100% ਵੋਟਾਂ ਪਾਉਣਗੇ।
ਸਰ, ਅੱਜ ਦਾ ਬਾਹਰ ਸੈਮੀਨਾਰ ਰੱਖਿਆ ਸੀ ਬੱਚਿਆਂ ਨੂੰ, ਵੋਟਰਾਂ ਨੂੰ ਜਾਗਰੂਕ ਕਰਨ ਲਈ, ਕੀ ਮੈਸੇਜ ਹੈ ਤੁਹਾਡਾ ਵੋਟਰਾਂ ਨੂੰ ਜਾਗਰੂਕ ਕਰਨ ਲਈ?
ਅੱਜ 30 ਫਿਲੌਰ ਦੇ ਵਿੱਚ ਸਵੀਪ ਐਕਟੀਵਿਟੀਜ਼ ਦੇ ਵਿੱਚ ਜਿਹੜਾ ਹੈ ਇਹ ਇੱਕ ਫਲੈਸ਼ ਮੌਬ ਨਾਂ ਦਾ ਇਹ ਪ੍ਰੋਗਰਾਮ ਕੀਤਾ ਗਿਆ।
ਜਿਸ ਵਿੱਚ ਬੱਚਿਆਂ ਨੇ ਜਿਹੜੀ ਆ ਜਾਗੋ ਦੇ ਰੂਪ ਵਿੱਚ ਸਕੂਲ ਦੇ ਵਿੱਚੋਂ ਨਿਕਲ ਕੇ ਇਹ ਜਿਹੜਾ ਚੌਂਕ ਦੇ ਵਿੱਚ ਜਾ ਕੇ ਜਿਹੜਾ ਹੈ ਗਿੱਧਾ ਪਾਇਆ ਤੇ ਮੈਸੇਜ ਦਿੱਤਾ ਗਿਆ ਕਿ ਜਿਹੜਾ 1 ਜੂਨ ਨੂੰ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਉਸ ਵਿੱਚ ਸਾਡੇ ਜਿਹੜੇ ਫਿਲੌਰ ਵਾਸੀਆਂ ਨੇ ਵੱਧ ਚੜ੍ਹ ਕੇ ਉਹ ਹਿੱਸਾ ਲੈਣਾ ਵਾ। ਇਸ ਵਾਰ 70 ਪਾਰ ਜਿਹੜਾ ਹੈ ਪ੍ਰੋਗਰਾਮ ਹੈ ਚੱਲ ਰਿਹਾ ਕਿ ਇਸ ਵਾਰ ਅਸੀਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਾਉਣੀਆਂ, 70% ਤੋਂ ਉੱਤੇ ਜਾਣਾ ਵਾ। ਤੇ ਇਸ ਜਿਹੜਾ ਪ੍ਰੋਗਰਾਮ ਹੈ, ਇਹਦੇ ਵਿੱਚ ਅਸੀਂ ਇਹ 1 ਜੂਨ ਨੂੰ ਜਿਹੜੀਆਂ ਵੋਟਾਂ ਪਾਉਣੀਆਂ, ਉਹਨੂੰ ਚੁਣਾਵ ਦੇ ਪਰਵ ਦੇ ਵਾਂਗੂ ਮਨਾਉਣਾ, ਇੱਕ ਤਿਉਹਾਰ ਦੇ ਵਾਂਗੂ ਮਨਾਉਣਾ, ਇਸ ਤਰ੍ਹਾਂ ਦਾ ਅਸੀਂ ਮੈਸੇਜ ਦੇਣ ਦੀ ਇਹ ਕੋਸ਼ਿਸ਼ ਕੀਤੀ ਹੈ, ਕਿਉਂਕਿ ਜਿਹੜੀਆਂ ਬੱਚਿਆਂ ਨੇ ਜਿਹੜਾ ਗਿੱਧੇ ਦੀ ਡਰੈਸ ਦੇ ਵਿੱਚ ਜਿਹੜੀਆਂ ਇੱਥੇ ਗਈਆਂ ਸੀਗੀਆਂ, ਸਾਰਿਆਂ ਨੇ ਜਿਹੜੀਆਂ ਬੋਲੀਆਂ ਚੋਣਾਂ ਨਾਲ ਸੰਬੰਧਿਤ ਜਿਹੜੀਆਂ ਪਾਈਆਂ।
ਮੈਮ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਬਾਰੇ?
ਅੱਜ ਸਾਡੇ ਫਿਲੌਰ ਸ਼ਹਿਰ ਦੇ ਵਿੱਚ ਵੋਟਾਂ ਪ੍ਰਤੀ ਜਾਗਰੂਕ ਕਰਨ ਲਈ ਇੱਕ ਜਾਗੋ ਦੇ ਰੂਪ ਵਿੱਚ ਪ੍ਰੋਗਰਾਮ ਰੱਖਿਆ ਗਿਆ, ਕਿਉਂਕਿ ਵੈਸੇ ਵੀ ਸਭ ਨੂੰ ਪਤਾ ਹੈ ਕਿ ਇੱਕ ਚੰਗੇ ਦੇਸ਼ ਦੀ ਬੁਨਿਆਦ ਚੰਗੇ ਵੋਟਰ ਹੁੰਦੇ ਆ। ਇਸ ਕਰਕੇ ਪੂਰੇ ਸ਼ਹਿਰ ਦੇ ਵੋਟਰਾਂ ਨੂੰ ਜਾਗਰੂਕ ਕਰਨ ਲਈ ਇਹ ਜਾਗੋ ਕੱਢੀ ਗਈ ਕਿ ਸਾਰੇ ਜਣੇ 1 ਜੂਨ ਨੂੰ ਵੋਟਾਂ 'ਚ ਭਾਗ ਲੈਣ ਤੇ ਸਹੀ ਸਰਕਾਰ ਦੀ ਚੋਣ ਕਰਨ।
ਹੈਲੋ ਬੱਚੇ, 1 ਜੂਨ ਨੂੰ ਤੁਹਾਡੇ ਵੋਟ ਪੋਲ ਹੋ ਰਹੀ ਆ, ਕੀ ਕਹਿਣਾ ਚਾਹੁੰਦੇ ਆ ਵੋਟਰਾਂ ਨੂੰ, ਕੀ ਮੈਸੇਜ ਆ?
ਅੱਜ ਅਸੀਂ ਆਪਣੇ ਫਿਲੌਰ ਸ਼ਹਿਰ ਵਿੱਚ ਵੋਟਾਂ ਸੰਬੰਧੀ ਜਾਗੋ ਕੱਢੀ ਹੈ, ਜਿਸ ਤੋਂ ਜਾਗਰੂਕ ਹੋ ਕੇ ਲੋਕ ਆਪਣੇ 1 ਜੂਨ ਨੂੰ ਵੋਟਾਂ ਦੇ ਸਕਣ, ਤਾਂ ਜੋ ਆਪਣੇ ਦੇਸ਼, ਆਪਣਾ ਅਤੇ ਆਪਣੇ ਦੇਸ਼ ਦਾ ਭਵਿੱਖ ਬਣਾ ਸਕਣ ਇੱਕ ਚੰਗੇ ਨਾਗਰਿਕ ਨੂੰ ਚੁਣ ਕੇ।
ਕਿੱਦਾਂ ਦਾ ਵੋਟਰਾਂ ਨੂੰ ਅਪੀਲ ਕਰਦੇ ਵੀ ਕੀ ਕਹਿਣਾ ਵੋਟਰਾਂ ਦੇ?
ਵੋਟਰਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਦੇਸ਼ ਦੇ ਚੰਗੇ ਭਵਿੱਖ ਲਈ ਇੱਕ ਸੂਝਵਾਨ ਅਤੇ ਪੜ੍ਹੇ ਲਿਖੇ ਨੌਜਵਾਨ ਦੀ ਹੀ ਚੋਣ ਕਰਨ, ਤਾਂ ਜੋ ਦੇਸ਼ ਇੱਕ ਵਧੀਆ ਸਥਿਤੀ ਤੇ ਜਾ ਸਕੇ।